ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਥਾਈਲੈਂਡ ਵਾਲਾ ਬਲੌਗ ਆਪਣਾ ਇੱਥੋਂ ਸਟਾਰਟ ਹੋ ਰਿਹਾ ਤੇ ਸਟਾਰਟਿੰਗ 'ਚ ਅਸੀਂ ਸਮਾਨ ਦੀ ਅਦਲਾ ਬਦਲੀ ਕਰਦੇ ਹਾਂ। ਬੈਗ ਸਾਡੇ ਹੁਣ ਜਮ੍ਹਾਂ ਹੋਣਗੇ।
भाई साहब, ये मेरा है।
ਬਾਈ ਅਸੀਂ ਚੱਕ ਕੇ ਲਏ।
नहीं, मैं ये बता रहा हूँ, ये मेरा है।
ਇਹ ਕਿਉਂਕਿ ਬਈ ਜਹਾਜ਼ 'ਚ ਟਿਕ ਜਾਣਗੇ ਬੈਗ। ਤੇ ਆਹ ਕਿੱਟ 'ਚ ਅਸੀਂ ਖਾਣ ਪੀਣ ਵਾਲਾ ਸਮਾਨ ਕੱਢ ਲਿਆ। ਬੈਗ ਸਾਡੇ ਕੋਲ ਹੋਣੇ ਨਹੀਂ ਉੱਥੇ ਫਿਰ।
ਅਸੀਂ ਚੱਕ ਲਏਗੇ।
ਵਲੌਗ ਆਉਣਗੇ ਹੁਣ ਡੇਲੀ ਥਾਈਲੈਂਡ ਦੇ, ਇੱਕ ਇੱਕ ਦਿਨ ਦੇ ਉੱਥੇ ਅਪਲੋਡ ਕਰਿਆ ਕਰਾਂਗੇ ਡੇਲੀ।
ਐਡ ਰਿਓ ਸਾਰੇ।
ਹੁਣ ਅਸੀਂ ਦਿੱਲੀ ਆ ਏਅਰਪੋਰਟ ਤੇ, ਤੇ ਅੱਗੇ ਸਾਰਾ ਸਿਸਟਮ ਦਿਖਾਵਾਂਗੇ ਜਦੋਂ ਜਦੋਂ ਪਹੁੰਚਾਂਗੇ, ਜਿੱਥੇ ਜਿੱਥੇ ਪਹੁੰਚਾਂਗੇ। ਹੈਂ। ਲਓ ਜੀ, ਆ ਮਿਲ ਗਏ ਸਾਨੂੰ ਬੋਰਡਿੰਗ ਪਾਸ, ਬੈਗ ਅਸੀਂ ਨੇ ਕਰਾਤੇ ਜਮ੍ਹਾਂ। ਹੁਣ ਅਸੀਂ ਇੱਧਰ ਜਾ ਰਹੇ ਹਾਂ, ਇਮੀਗ੍ਰੇਸ਼ਨ ਹੋਊ ਇੱਥੇ ਹੁਣ। ਲਓ ਬਈ, ਸਾਰਾ ਇਮੀਗ੍ਰੇਸ਼ਨ ਵਗੈਰਾ ਹੋ ਗਿਆ ਸਾਡਾ, ਹੁਣ ਅੰਦਰ ਐਂਟਰ ਹੋ ਗਏ ਅਸੀਂ, ਹੁਣ ਫ੍ਰੀ ਆ ਬਸ। ਹੁਣ ਅਸੀਂ ਨੇ ਜਹਾਜ਼ 'ਚ ਹੀ ਚੜ੍ਹਨਾ ਜਦੋਂ ਟਾਈਮ ਹੋ ਗਿਆ।
ਰੈਡੀ ਹੋਇਆ।
ਆ ਅੰਦਰ ਆ ਗਏ ਏਅਰਪੋਰਟ ਦੇ,
ਹੋ ਗਿਆ ਭਾਈ।
ਆ ਜਾਓ।
ਬਹੁਤ ਮਹਿੰਗਾ ਸਮਾਨ ਆ ਬਾਈ ਉਰੇ, ਜਮਾਂ ਸੋਚ ਤੋਂ ਪਰੇ, ਲੱਖਾਂ ਦੀਆਂ ਚੀਜ਼ਾਂ ਨੇ। ਇੱਕ ਸ਼ਰਟ ਵੀ ਬਈ 50-50, 60-60 ਹਜ਼ਾਰ ਰੁਪਏ ਦੀ ਆ। ਤੇ ਇੱਧਰ ਸ਼ਰਾਬ ਸ਼ਰੂਬ ਸਾਰਾ ਕੁਛ ਆ ਬਈ, ਉਰੋਂ ਕੁਛ ਵੀ ਖਰੀਦ ਸਕਦੇ ਆ, ਪਰ ਪੈਸਾ ਬਹੁਤ ਲੱਗਦਾ ਇੱਥੇ। ਆ ਸ਼ਰਾਬ ਪਈ ਆ, ਬਹੁਤ ਮਹਿੰਗੀਆਂ ਚੀਜ਼ਾਂ ਨੇ ਇਹ।
ਬਾਊ ਹੋਰਾਂ ਨੇ ਖੜਕਾ ਤੇ ਕੁਰਕੁਰੇ।
ਯਾ ਬ్రో। ਇੱਥੇ ਗਾਣੇ ਦੇ ਪਰਫਿਊਮ ਦਾ ਕੰਮ ਸਟਾਰਟ ਕਰ ਦਾਂਗੇ। ਆਲਾ ਓਏ, ਇਹਦੇ ਨਹੀਂ ਕੁਛ ਹੁਣ ਕਿੰਨਾ ਕੁ ਦਿਖਦਾ ਹੁੰਦਾ। ਲੈ ਬ్రో, ਮੇਰੇ ਭਰਾਵਾਂ ਨੂੰ।
ਜਹਾਜ਼ਾਂ ਵੱਲ ਨੂੰ ਹੋ ਗਏ ਹੁਣ ਕਹਿੰਦੇ।
ਆਹ ਦੇਖੋ, ਬਾਰ ਬਹੁਤ ਘੈਂਟ ਬਣਿਆ ਹੋਇਆ ਬਾਈ, ਸ਼ਰਾਬ ਸ਼ਰੂਬ ਪੀਣ ਨੂੰ ਬਹੁਤ ਸ਼ਾਹੀ ਚੀਜ਼ ਆ।
ਗੋਰੀ ਪੀਣ ਲੱਗ ਰਿਹਾ।
ਉਹ ਗੋਰੇ ਬੈਠੇ ਨੇ ਸਾਹਮਣੇ, ਬਹੁਤ ਘੈਂਟ ਆ। ਆਪਾਂ ਖੜ੍ਹੇ ਹਾਂ, ਵੇਟ ਕਰ ਰਹੇ ਹਾਂ, ਹਾਲੇ ਟਾਈਮ ਪਿਆ। ਜਹਾਜ਼ਾਂ ਦੇ ਬਿਲਕੁਲ ਨੇੜੇ ਜਮਾਂ ਆਹ ਸ਼ੀਸ਼ਾ ਲੱਗਿਆ ਹੋਇਆ ਵਿੱਚ, ਬਸ ਜਮਾਂ ਕੋਲ ਨੇ। ਤੇ ਹਾਲੇ ਵੇਟ ਕਰਨੀ ਪਊਗੀ ਘੰਟਾ ਡੇਢ ਘੰਟਾ, ਸਾਨੂੰ ਇੱਥੇ ਹੀ ਖੜ੍ਹਨਾ ਪਊਗਾ। ਤੇ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਅੰਦਰ ਐਂਟਰ ਹੁੰਦੇ ਹੋਏ।
ਲੈ ਬਾਊ ਹੋਰਾਂ ਨੂੰ ਭੁੱਖ ਲੱਗ ਗਈ ਬਈ, ਹੁਣ ਮੈਗੀ ਖਾ ਲਈਏ ਅਸੀਂ।
ਲੋ ਜੀ, ਮੈਗੀ ਖਾਣ ਲੱਗਿਆ ਹੁਣ। ਚਲੋ ਸੁੱਖੀ, ਮੈਗੀ ਦਿਖਾ ਦੇ ਵੀਰੇ।
ਟਾਈਮ ਪਿਆ ਸੀ ਹਲੇ, ਫਲਾਈਟ 'ਚ ਹੈਗਾ ਟਾਈਮ 1 ਘੰਟਾ।
ਬਣੂਗੀ।
ਆਹ ਨਾ ਡੋਲ ਦਿਓ, ਇਹੋ ਜਿਹੇ ਹੋ ਤੁਸੀਂ।
ਨਾ ਨਾ, ਇਹਨੂੰ ਬਸ ਐਂ ਰੱਖੀ ਰੱਖ। ਕਹਿੰਦਾ ਜੀ ਤੁਸੀਂ ਆਪ ਆਪ ਟੀ-ਸ਼ਰਟ ਲਵੇੜੀ ਫਿਰਦਾ।
ਡੋਲ ਦੋਗੇ ਕਿਤੇ। ਲਓ ਬਈ, ਫੇਰ ਭੁੱਖ ਲੱਗ ਗਈ, ਫੇਰ ਚੱਲੇ ਇੱਧਰ ਨੂੰ।
ਹਟਦੇ ਨਹੀਂ ਬਈ ਖਾਣ ਤੋਂ, ਜਦੋਂ ਦੇ ਆਇਆ ਮੂੰਹ ਚੱਲਣ ਤੋਂ ਹਟ ਨਹੀਂ ਰਿਹਾ।
ਇਹਨੂੰ ਦੇਖ ਕੇ ਆ ਪਤਾ ਲੱਗਦਾ ਤੂੰ ਕੀੜਾ ਕੱਲੀ।
ਇਹ ਝਾੜ ਚ ਨਹੀਂ ਹੁੰਦਾ।
ਦੋ ਰੋਟੀਆਂ ਦੇ ਪਿੱਛੇ ਥੋੜੀ ਭੱਜੇ ਫਿਰਦੇ ਹੋ ਤਾਂ ਘਰੋਂ ਵੀ ਸੀ ਮੱਤਾਂ ਨੂੰ।
ਆ ਮੈਗੀਆਂ ਮੂਗੀਆਂ ਪਿੱਛੇ ਫਿਰਦੇ ਆ, ਕੁਰਕਰਿਆਂ ਪਿੱਛੇ।
ਸਵਾਦ ਨਹੀਂ ਮਿਲਦੇ।
ਚਾਏ ਪੁਆਇੰਟ ਆ ਸਾਰੇ ਥਾਈਲੈਂਡ ਜਾਣਗੇ ਸਾਰੇ। ਆ ਪਾਲੀ ਆੜੀ ਇਹਨਾਂ ਦਾ। ਲਓ ਬਈ, 9:30 ਹੋ ਗਏ, ਹੋ ਗਿਆ ਆਪਣੀ ਫਲਾਈਟ ਦਾ ਟਾਈਮ, ਹੁਣ ਜਾਂਦੇ ਆ ਉਧਰ ਨੂੰ।
ਲਓ ਜੀ, ਇੰਤਜ਼ਾਰ ਦੀ ਘੜੀ ਖਤਮ, ਆਪਾਂ ਜਾ ਰਹੇ ਹਾਂ ਹੁਣ ਜਹਾਜ਼ 'ਚ ਬੈਠਣ। ਆ ਬੱਸ ਦੇ ਵਿੱਚ ਲੈ ਕੇ ਜਾ ਰਹੇ ਨੇ ਜਹਾਜ਼ ਕੰਨੀ ਨੂੰ। ਆਹ ਸਾਰੇ ਜਹਾਜ਼ ਖੜ੍ਹੇ ਨੇ ਇੱਥੇ ਬਈ, ਕਿਸੇ ਨੇ ਕੈਨੇਡਾ ਜਾਣਾ, ਕਿਸੇ ਨੇ ਕਿੱਥੇ ਜਾਣਾ, ਇੱਥੇ ਕਿਸੇ ਨੇ ਕਿੱਥੇ ਜਾਣਾ ਇਹਨਾਂ 'ਚੋਂ।
ਉਤਰਾਂਗੇ।
ਅਤੇ ਆਪਾਂ ਆਹ ਏਅਰ ਇੰਡੀਆ ਦਾ ਖੜ੍ਹਿਆ ਵਿਚਾਰਾ, ਅਤੇ ਆਪਾਂ ਵੀ ਆ ਗਏ ਆਪਣੇ ਵਾਲੇ ਜਹਾਜ਼ ਕੋਲ, ਉਤਰਦੇ ਹਾਂ ਇੱਥੇ ਬੱਸ 'ਚੋਂ। ਬੱਲਾ ਬੱਲਾ ਬੱਲਾ, ਆ ਗਏ ਬਈ ਬਾਹਰੇ ਬੱਸ 'ਚੋਂ। ਕਿਆ ਮਾਹੌਲ ਆ, ਜਹਾਜ਼ ਹੀ ਜਹਾਜ਼ ਖੜ੍ਹੇ ਨੇ ਆਲੇ ਦੁਆਲੇ। ਇਹਦੇ 'ਚ ਚੜ੍ਹਨਾ ਆਪਾਂ ਨੇ ਸਪਾਈਸੀ ਜੈਟ, ਅਤੇ ਇੱਧਰ ਹੋਰ ਖੜ੍ਹੇ ਨੇ।
ਲਓ ਜੀ, ਬਹਿ ਗਏ ਆਪਾਂ ਆਪਣੀ ਸੀਟ ਤੇ। ਇੱਧਰ ਬੈਠਾ ਬਾਊ ਸੁੱਖੀ। ਹਾਂ ਬਈ, ਜਹਾਜ਼ ਸਾਰਾ ਖਾਲੀ, ਆਪਾਂ ਨੇ ਬੁੱਕ ਕਰਾਇਆ ਹੋਇਆ।
भाई, ये बैग मेरा है।
ਅਸੀਂ ਕੀ ਚੱਕ ਕੇ ਲੈ ਗਏ?
क्या बोल रहे हो?
ਚੱਕ ਕੇ ਲੈ ਗਏ ਸੀ ਜੀ।
ਚੱਕ ਕੇ ਉਹ ਵੀ ਬਣਾਉਣੀ ਸੀ, ਅਸੀਂ ਚੱਕ ਕੇ ਲੈ ਗਏ।
क्या बोल रहे हो? समझ नहीं लगा भाई।
ਇੱਧਰ ਦੇਖ ਲਓ ਸਿਸਟਮ। ਏਅਰ ਹੋਸਟਸ ਆ। ਇੱਧਰ ਉਹ ਖੜਾ ਵਿਚਾਰਾ ਇੱਕ ਜਹਾਜ਼ ਇੰਡੀਗੋ ਆ। ਫਰਜਾ ਹੋਏ ਸਾਲਾ, ਪਹਿਲੀ ਵਾਰੀ ਦੇਖਿਆ ਹੈ, ਬੜੇ ਦੇਖੇ ਦੀ ਲੋਕਾਂ ਦੇ ਆ ਫਰਜੇ।
ਹਾਂਜੀ ਵੀਰੇ, ਕਿਸੇ ਨੇ ਕੋਈ ਵੀ ਕੁਐਸਚਨ ਕਾਲ ਆ ਰਹੀ ਹੈ।
ਉਰੇ ਉੱਤਰ ਪਿਆ ਬਈ ਜਹਾਜ਼।
स्थिति में अपने सामान की परवाह न करें और सबकी सुरक्षा को ध्यान में रखते हुए जितनी जल्दी हो सके विमान से बाहर निकलने की कोशिश करें।
ਉਹ ਬੈਕ ਜਾ ਰਿਹਾ ਹੈ ਓਏ।
ਨਾ, ਅੱਗੇ ਨੂੰ।
अधिक जानकारी के लिए आपकी सीट पॉकेट में रखे सुरक्षा कार्ड को ध्यान से पढ़ें।
ਉਹ ਬੈਕ ਜਾ ਰਿਹਾ ਨਾ ਇਹ, ਹਨਾ, ਬੈਕ ਜਾ ਰਿਹਾ।
धन्यवाद। We request your complete attention for the safety demonstration of this Boeing tube में हवा भरें।
ਹੋ ਗਿਆ ਸਟਾਰਟ ਬਾਬੇ,
ध्यान आकर्षित करने के लिए बत्ती मौजूद है। रक्षा जैकेट को एयरक्राफ्ट द्वार से बाहर निकलते समय ही खुलाएं और अपना मास्क हटाना ना भूलें।
ਹੁਣ ਫੜੂ ਹੌਸਲਾ।
धन्यवाद।
ਇਹ ਚੀਜ਼ਾਂ ਦੱਸ ਰਹੇ ਨੇ ਬਈ, ਜੇ ਪਾਣੀ ਪੂਣੀ ਚ ਡਿੱਗ ਜੇ ਵੀ ਜਹਾਜ਼, ਆਏ ਆਏ ਕਰੋ ਆ ਕਾਹਨੂੰ ਡਿੱਗੇ ਜੀ।
Life jacket is kept in a pouch in the panel above you. In the event of a water landing, open the panel. Take the life jacket out of the pouch.
ਇਹਦੀ ਮੇਰੀ ਬਣਾ ਲੈ ਵੀਡੀਓ ਹੁਣ।
Slip it over your
ਅਗਲਾ ਦੱਸਣ ਲੱਗ। ਲਓ ਬਈ, ਚੱਲ ਪਿਆ ਵਾਹਿਗੁਰੂ ਦਾ ਨਾਮ ਲੈ ਕੇ।
ਭਜਾ ਲਾ, ਭਜਾ ਲਾ ਬਾਈ ਬਣ ਕੇ।
ਉਹ ਇੱਕ ਗੱਲ ਆ, ਫੀਲ ਆ ਬਈ, ਪਹਿਲੀ ਵਾਰੀ ਜਹਾਜ਼ 'ਚ ਬੈਠਣ ਦੀ ਸਵਾਦ ਆ।
ਭਜਾ, ਭਜਾ ਲਾ ਭਾਈ ਬਣ ਕੇ,
ਬਣਾ ਲਾ।
ਹੈ
ਥੋੜਾ ਹੋਰ ਭਜਾ ਲਾ।
ਤੇਰੀ ਬਣਾ ਲਾ, ਉੱਪਰੋਂ ਬਣਾ ਲਾ, ਕਰਕੇ ਲਾਈਟਾਂ।
ਬਈ, ਚੱਲ ਪਿਆ ਵਾਹਿਗੁਰੂ ਦਾ।
ਇਹਦੇ ਪਾਉਗੀ ਬਾਈ। ਡਨ ਆ ਵੀਰੇ, ਟੇਕ ਆਫ ਕਰਨ ਲੱਗੇ ਆ, ਬਾਏ ਬਾਏ।
ਹਾਲੇ ਤਾਂ ਧਰਤੀ ਦੀ ਆ ਨਾ ਓਏ।
ਧਰਤੀ ਦੀ ਆ।
ਆ ਖੰਭ ਜਿਹੇ ਖਿੱਲਰ ਗਏ ਇਹਦੇ ਓਏ। ਆ ਦੇ ਮੁੜ ਗਿਆ ਇਹਨੂੰ। ਹੱਥ ਨਾ ਪਾਲੇ ਬਲੌਗ ਚ ਲਿਆ। ਅੰਦਰ ਬਈ ਐਂ ਕਰਤਾ ਹੁਣ ਮਾਹੌਲ ਇਹਨਾਂ ਨੇ, ਲਾਈਟਾਂ ਲੂਟਾਂ ਬੰਦ ਕਰਤੀਆਂ ਵੀ ਸੌਂ ਜਾਓ।
ਸੁਖੀ
ਸਾਰਾ ਦਿਖਾਵਾਂਗੇ ਬਈ ਆਪਾਂ ਵੀ ਕਿਵੇਂ ਫੀਲ ਹੋਊਗਾ ਜਦੋਂ ਜਹਾਜ਼ ਤਾਂ ਨੂੰ ਚੜੂ। ਹਾਲੇ ਤਾਂ ਪਤਾ ਲੱਗ ਰਿਹਾ ਥੱਲੇ ਰੋੜੀਆਂ 'ਚ ਟਾਇਰ ਵੱਜਦੇ ਨੇ ਜਦੋਂ।
हाँ।
ਹਾਲੇ ਤਾਂ ਥੱਲੇ ਹੀ ਫਿਰਦਾ ਏ ਬਾਲੇ। ਅਰੇ ਕਈ ਕਈ ਜਹਾਜ਼ ਪਾਏ ਹੋਏ ਨੇ ਨਾ ਇਹਨਾਂ ਦੇ।
ये ये रे, ये किसका दौर चलावे हैं?
ਕੌਣ ਚਲਾਵੇ ਇਹਨੂੰ?
वो लेके थोड़ा ना साइकिल आवे।
2 ਮਿੰਟ ਹੋ ਗਏ ਬਈ ਸਹੀ। ਐਂ ਐਂ ਚੱਲੀ ਜਾਂਦਾ ਹੌਲੀ ਹੌਲੀ।
वो काम चल।
ਉਹ ਤੇਰੀ ਓਏ, ਆਹਾ ਓਏ, ਬੂਸਟ ਲੱਗ ਗਿਆ ਇੱਕੋ ਲਖਤ ਬਈ।
500 ਦੀ।
ਉਹ ਬੂਸਟ ਲੱਗ ਗਿਆ ਤਾਂ ਓਏ।
ਹੋਰ ਤਕੜਾ ਤਾਂ ਠੀਕ ਆ।
ਓ ਬਾਈ, ਫੁੱਲ ਸਪੀਡ ਤੇ ਜਾ ਰਿਹਾ ਹੁਣ ਜਮੀ। ਮੈਂ ਨਾ 200-300 ਦੀ ਸਪੀਡ ਹੋਊਗਾ ਨਾ ਓਏ।
500 ਦੀ ਆ।
ਹਾਂ ਓਏ, ਕੰਨ ਬੰਦ ਹੋ ਗਏ ਓਏ ਤੇਰੇ ਵੀ ਕੰਨ ਬੰਦ ਹੋ ਗਏ ਬਈ, ਕੰਨ ਬੰਦ ਹੋ ਗਏ ਜਮਾ। ਆ ਉਰੇ ਜੇ ਆ ਕੇ ਜਦੋਂ ਮੈਨੂੰ ਲੱਗਦਾ ਉੱਡ ਗਿਆ ਉੱਪਰ ਗਿਆ।
ਯਾ ਓਏ।
ਲਓ ਬਈ, ਛੱਡਤਾ ਇੰਡੀਆ, ਛੱਡ ਗਿਆ ਇੰਡੀਆ। ਬਾਈ ਚੱਕਰ ਆਉਂਦਾ, ਚੱਕਰ ਆਉਂਦਾ ਬਾਈ, ਚੱਕਰ ਆਉਂਦਾ, ਬਹੁਤ ਭੈੜਾ, ਬਹੁਤ ਭੈੜਾ ਚੱਕਰ ਆ ਰਿਹਾ। ਆਹ ਦੇਖੋ ਦਿੱਲੀ। ਇਹ ਸਾਰਾ ਵੀ ਐ ਟੇਢਾ ਹੁੰਦਾ ਬਈ ਆ ਸਾਰਾ। ਐ ਹੁਣ ਟੇਢਾ ਹੋ ਰਿਹਾ ਹੈਗਾ ਇੱਧਰ ਨੂੰ, ਐ ਮੁੜਦਾ ਜਦੋਂ। ਡਰ ਬਹੁਤ ਲੱਗ ਰਿਹਾ ਪਰ। ਓ ਆ ਦਿੱਲੀ ਆ।
ਓ ਯਾਰ, ਓਏ
ਓਏ ਯਾਰ, ਇਹ ਟੇਢਾ ਹੀ ਕਰਤਾ ਜਮੀ।
ਹਾਂ ਫਿਰ ਅਲਾਈਨਮੈਂਟ ਤੇ ਜਾ ਰਿਹਾ ਆ ਹੁਣ ਹੋਊਗਾ ਇੱਧਰ ਨੂੰ ਟੇਢਾ।
ਉਹਦਾ ਬਾਲੀ ਆਦੇ ਐ ਟੇਢਾ ਹੁੰਦਾ ਸਿਰਾ ਬਾਬੇ ਕੋਈ ਕੰਮ। ਓਏ ਇਹ ਦਿੱਲੀ ਆ ਸਾਰਾ ਹਨਾ, ਦਿੱਲੀ ਆ ਸਾਰਾ।
ਨਾ ਨਾ, ਹੁਣ ਤਾਂ ਉਹ ਦੇਖੋ ਦੂਰ ਦੇਖਣ ਲੱਗ ਗਿਆ, ਉਧਰ ਨੂੰ ਇੰਡੀਆ ਦਿਖੂਗਾ। ਉਹ ਉੱਪਰ ਆ ਗਿਆ ਆਪਾਂ।
ਇਹ ਐਂ ਲੱਗਦਾ ਜਿਵੇਂ,
ਆਪਾਂ ਤੇ ਪਿੱਛੇ ਕੱਪਦੇ ਨਾਲ ਆਈ ਦੇ ਦੇ।
ਇਹ ਐਂ ਲੱਗਦਾ ਜਿਵੇਂ ਹੌਲੀ ਹੌਲੀ ਚੱਲ ਰਿਹਾ ਹੋਵੇ।
ਬਸ ਉਹ
ਐ ਹੁਣ ਐ ਮੁੜ ਗਿਆ ਦੇਖ ਇਹ।
ਉਹ ਦੇਖੋ, ਉਹ ਦੇਖੋ ਦਫ਼ਤਰ ਟੇਢਾ ਕਰਤਾ।
ਆਹ ਹੁਣ ਆਏ ਨੂੰ ਟੇਢਾ ਹੋ ਗਿਆ ਬਈ ਇਹ ਜਮਾ, ਸਾਰਾ ਕੁਝ ਪਤਾ ਲੱਗਦਾ ਵਿੱਚ ਵੀ ਕਿੱਧਰ ਕਿੱਧਰ ਮੁੜਦਾ ਗਾ। ਟੇਢਾ ਹੋ ਗਿਆ ਹੁਣ ਇੱਧਰ ਨੂੰ ਜਮਾ ਇਹ।
ਬਹੁਤ ਹੀ ਚੱਲ ਰਿਹਾ, ਵੀ ਲੱਗ ਰਿਹਾ ਨਾ। ਮੈਂ ਤਾਂ ਭੈਣ ਚੋ ਬਾਰਡਰ ਵੱਢ ਰਿਹਾ।
ਆਹ ਲਾਈਟ ਜੀ ਰਾਤ ਨੂੰ ਦੇਖਦੇ ਹੁੰਦੇ ਮੰਜੇ 'ਤੇ ਪਏ, ਆਹ ਲੱਗਣ ਲੱਗ ਰਹੀ ਹੈ ਜਮੀ ਲਵੇ। ਐਂ ਹੋ ਗਿਆ ਸਿਸਟਮ ਹੁਣ ਤਾਂ ਬਈ, ਦੇਖੋ ਪਤਾ ਨਹੀਂ ਕੀ ਦਿਸਣ ਲੱਗ ਰਿਹਾ ਹੈਗਾ ਥੱਲੇ, ਲਾਈਟਾਂ ਲੂਟਾਂ ਹੀ ਦਿਖਦੀਆਂ ਨੇ ਹੁਣ ਤਾਂ ਮਾੜੀਆਂ ਮੋਟੀਆਂ। ਲਓ ਬਈ, 4-5 ਘੰਟਿਆਂ ਦੀ ਵੇਟ ਤੋਂ ਬਾਅਦ ਆਪਾਂ ਪਹੁੰਚ ਗਏ। ਦੇਖ ਲਓ ਥਾਈਲੈਂਡ ਦੀਆਂ ਧਰਤੀ ਨਹੀਂ ਲਾਈਟਾਂ ਕਹਿ ਸਕਦੇ ਹਾਂ ਹਾਲੇ ਦਾ, ਧਰਤੀ ਦਾ ਥੱਲੇ ਜਾ ਕੇ ਦਿਖਾਉਣੇ ਆ। ਲਓ ਬਈ, ਆ ਗਏ ਆਪਾਂ ਏਅਰਪੋਰਟ 'ਤੇ ਥਾਈਲੈਂਡ। ਇਮੀਗ੍ਰੇਸ਼ਨ ਵਗੈਰਾ ਉਰੇ ਹੋ ਗਿਆ ਆਪਣਾ। ਇੱਥੋਂ ਬੈਗ ਚੱਕਣੇ ਨੇ ਹੁਣ ਆਪਣੇ ਆਪਾਂ ਨੇ।
ਸੁੱਖੀ ਦਾ ਬੈਗ ਮੁੱਕਰ ਗਏ, ਆਪਣੇ ਬੈਗ ਤਾਂ ਮਿਲ ਗਏ ਬਈ। ਚਲੋ ਉਹ ਆ ਗਿਆ ਸੁੱਖੀ ਵਾਲਾ ਬੈਗ ਵੀ। ਚੱਲ।
ਬਾਹਰ ਨਾ ਕਰੀ ਉਹਨੂੰ ਪੁੱਛ ਲੈ ਕਿੰਨਾ ਗਿਆ।
ਏਅਰਪੋਰਟ ਤੋਂ ਬਾਹਰੇ ਆਉਣ ਸਾਰ ਬਈ ਆਪਾਂ ਨੇ ਲਈ ਬੱਸ, ਆਪਾਂ ਜਾਣਾ ਗਾ ਹੁਣ ਪਤਾਇਆ। ਅਤੇ ਤੁਹਾਨੂੰ ਸਾਰਾ ਦੱਸਾਂਗੇ ਆਪਾਂ ਬਈ ਖਰਚਾ ਖੁਰਚਾ, ਟੋਟਲ ਬਜਟ ਵੀ ਕਿੰਨਾ ਆਇਆ, ਕਿਉਂਕਿ ਅਲੱਗ ਅਲੱਗ ਹੁੰਦੇ ਆ। ਜਿਹੜਾ ਆਪਣਾ ਪੈਕੇਜ ਆ ਥੋੜ੍ਹਾ ਕੋਸਟਲੀ ਆ, ਉਹ ਕਿਉਂ ਕੋਸਟਲੀ ਆ ਤੁਹਾਨੂੰ ਦੱਸਾਂਗੇ ਅੱਗੇ। ਅਤੇ ਆਹ ਵਿਊ ਚੈੱਕ ਕਰ ਸਕਦੇ ਹੋ ਤੁਸੀਂ।
ਆਈ
ਅਸੀਂ ਹੁਣ ਬੱਸ 'ਚ ਜਾਈ ਜਾਂਦੇ ਹਾਂ ਹੋਟਲ ਵੱਲ ਨੂੰ। ਲਓ ਬਈ, ਚੈੱਕ ਕਰ ਸਕਦੇ ਹੋ, ਇੱਥੇ ਉਤਰ ਗਏ ਆਪਾਂ। ਇੱਥੋਂ ਥੋੜ੍ਹਾ ਜਿਹਾ ਦੂਰ ਆਪਣਾ ਹੋਟਲ ਆ ਅਤੇ ਕਾਰਾਂ ਕੂਰਾਂ ਦੇ ਸ਼ੌਕੀਨ ਨੇ ਲੋਕ ਇੱਧਰ ਵੀ। ਤੁਹਾਨੂੰ ਕਾਰਾਂ ਕੂਰਾਂ ਸਾਰਾ ਦਿਖਾਵਾਂਗੇ ਅੱਗੇ ਸਿਸਟਮ। ਬੱਸ ਤੋਂ ਬਾਅਦ ਆਪਾਂ ਨੇ ਲਈ ਕੈਬ ਅਤੇ ਆਪਾਂ ਨੂੰ ਹੁਣ ਇਹ ਹੋਟਲ ਦੇ ਗੇਟ 'ਚ ਛੱਡ ਕੇ ਆਊ ਜਮਾਂ। ਉੱਥੋਂ ਦੂਰ ਸੀ ਅੱਡੇ ਤੋਂ ਹੋਟਲ, ਤਾਂ ਕਰਕੇ ਕੈਬ ਕੀਤੀ ਆ ਹੁਣ ਇੱਥੇ ਅਸੀਂ ਨੇ। ਅਤੇ ਜਮਾਂ ਆਪਣਾ ਹੋਟਲ ਹੈਗਾ ਬੀਚ ਦੇ ਕੋਲ। ਆਹ ਪਹੁੰਚ ਗਏ ਆਪਾਂ। ਅਤੇ ਆਹ ਬਸ ਆਹ ਮੇਨ ਆ ਬੀਚ ਦਾ ਰੋਡ ਆ ਮੇਨ ਇਹ। ਇਹ ਰੋਡ ਤੋਂ ਇੱਕ ਸੜਕ ਮੁੜਕੀ ਆਪਣਾ, ਇੱਥੇ ਹੀ ਰੋਡ 'ਤੇ ਹੀ ਹੋਟਲ ਆ ਜਮਾਂ ਬੀਚ ਦੇ ਉੱਪਰ। ਅਤੇ ਅੱਗੇ ਦਿਖਾਉਣੇ ਆ ਤੁਹਾਨੂੰ ਜਾ ਕੇ ਹੋਟਲ 'ਚ ਵੀ ਕੀ ਸਿਸਟਮ ਆ। ਬਹੁਤ ਘੈਂਟ ਫੀਲ ਹੋ ਰਿਹਾ ਬਾਈ, ਬਹੁਤ ਘੈਂਟ। ਜਮਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਆਹ ਸਿਸਟਮ ਜਿਹਾ, ਪਹਿਲੀ ਵਾਰੀ ਦੇਖ ਰਿਹਾ ਆਪਦੀਆਂ ਅੱਖਾਂ ਨਾਲ ਰੀਅਲ 'ਚ, ਬਹੁਤ ਘੈਂਟ ਲੱਗ ਰਿਹਾ।
ਅਤੇ ਆਹ ਆਪਾਂ ਰਸਤੇ 'ਚ ਕੁਛ ਖਰੀਦਣ ਲੱਗ ਗਏ ਬਾਈ। ਇੱਕ ਚੀਜ਼ ਦੱਸਦਾ ਤੁਹਾਨੂੰ, ਜਿਹੜਾ ਕੁਰਕੁਰੇ ਲੇਜ ਵਗੈਰਾ ਨੇ ਨਾ, ਇਹ ਵੀ ਇੱਥੇ ਸੁੰਡਾਂ ਸਾਂਡਾਂ ਜਿਹੇ ਵਾਲੇ ਨੇ, ਗੰਡੋਇਆਂ ਵਾਲੇ, ਇਹ ਵੀ ਦੇਖ ਕੇ ਲੈਣੇ ਪੈਂਦੇ ਆ ਵੀ ਵਧੀਆ ਚੀਜ਼ ਆਪਣੇ ਲਈ ਜਿਹੜੀ ਆਪਾਂ ਖਾਂਦੇ ਹਾਂ ਉਹੀ ਹੋਵੇ। ਇਹ ਨਹੀਂ ਹੋਰ ਹੀ ਸਿਸਟਮ ਕਰ ਰੱਖਿਆ ਇਹਨਾਂ ਨੇ। ਜਿਵੇਂ ਆਹ ਦੇਖ ਲਓ, ਆਹ ਕੀੜਿਆਂ ਜਿਹੇ ਵਾਲੇ ਹੋਰ ਹੀ ਸਿਸਟਮ ਜਿਹਾ ਯਾਰ, ਬਹੁਤ ਇਹ ਚੀਜ਼ਾਂ ਤਾਂ ਗਲਤ ਜਿਹੀਆਂ ਨੇ ਉਰੇ। ਉਹ ਆਂਡੇ ਪਏ ਨੇ ਪਿੰਕ ਜਿਹੇ, ਤੇ ਆਹ ਆਪਾਂ ਥੋੜ੍ਹਾ ਜਿਹਾ ਬੀਚ ਦਾ ਵਿਊ ਚੈੱਕ ਕਰ ਲਈਏ। ਹੋਟਲ ਆਪਾਂ ਤੁਹਾਨੂੰ ਬਾਅਦ ਚੋਂ ਲੈ ਕੇ ਚੱਲਦੇ ਹਾਂ, ਤੇ ਕਿਉਂਕਿ ਬਣ ਕੇ ਤਾਂ ਆਪਾਂ ਬਾਅਦ ਚੋਂ ਆਵਾਂਗੇ, ਇਹ ਤਾਂ ਵੈਸੇ ਹੀ ਆ ਗਏ ਇੱਥੇ ਮਾੜਾ ਜਿਹਾ ਦੇਖਣ ਮਾਹੌਲ। ਇਸ ਤੋਂ ਬਾਅਦ ਦੁਬਾਰਾ ਬਣ ਕੇ ਆਵਾਂਗੇ, ਅਗਲੇ ਵਲੋਗ 'ਚ ਦਿਖਾਵਾਂਗੇ ਉਹ। ਇਹਦਾ ਪਹਿਲੇ ਦਿਨ ਹਾਲੇ ਤਾਂ ਜਾ ਕੇ ਰੈਸਟ ਰੁਸਟ ਕਰਾਂਗੇ। ਬੀਚ ਤਾਂ ਕੋਲ ਹੀ ਆ ਇੱਥੇ, ਜਦੋਂ ਮਰਜ਼ੀ ਆ ਜੇ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੱਧਰ ਆ ਗਿਆ ਰੋਡ ਜਮਾਂ, ਜਿੱਥੇ ਆਪਣਾ ਹੋਟਲ ਆ। ਇਹ ਆਹ ਦਿਖਾਉਣੇ ਆ ਤੁਹਾਨੂੰ, ਇਹ ਆਹ ਸਾਹਮਣੇ ਆਪਣਾ ਹੋਟਲ ਆ ਬਸ, ਆਹ ਸਾਹਮਣੇ ਦਿਸ ਰਿਹਾ ਜਿਹੜਾ। ਤੇ ਇਸ ਤੋਂ ਇੱਧਰ ਆ ਕੇ ਬੀਚ ਆ। ਆਪਾਂ ਹੁਣ ਚੱਲਦੇ ਆ ਹੋਟਲ ਦੇ ਵਿੱਚ।
ਹਾਂ ਵੀ ਤਰਸ, ਉਹ ਖੜ ਜਾ, ਇਹਦੇ ਨਾਲ ਦਿਖਾਊਂਗਾ ਯਾਰ ਪਿੱਛੇ।
ਮਾਲ ਪੱਤਾ ਚੱਕਿਆ ਹੋਇਆ। ਇਧਰੋਂ ਬੀਚ ਦਾ ਦਿਖਾ ਦੇ, ਬੀਚ ਦਾ।
ਇਹਦੇ ਪਿੱਛੋਂ ਹੀ ਦਿਖਾਊਂ। ਆ ਦੇਖ, ਐ ਘੁੰਮ ਜੂ ਭਾਂ ਜਦੋਂ ਟਰਾਈਪੋਡ ਲੱਗਾ ਹੁੰਦਾ।
ਲਓ ਬਈ, ਹੁਣ ਆਪਾਂ ਤੁਹਾਨੂੰ ਰੂਮ ਦਿਖਾਉਣੇ ਆ ਆਪਣਾ। ਆਹ ਐਂਟਰੀ ਆ ਰੂਮ ਦੀ। ਆ ਹੁਣ ਤਾਂ ਅਸੀਂ ਖਿਲਾਰੇ ਜੇ ਪਾ ਦੇ ਇੱਥੇ, ਸਮਾਨ ਜਿਹਾ ਖੰਡਾ ਤਾਂ ਬਹੁਤ ਸਫਾਈ ਆ ਬਈ, ਬਹੁਤ ਘੈਂਟ ਰੂਮ ਆ। ਤੇ ਇੱਧਰ ਬਾਲਕਨੀ।
ਬਾਲਕਨੀ ਆ ਵੀਰੇ, ਹਾਂ।
ਤੇ ਬਾਲਕਨੀ ਆ ਗਈ ਇੱਧਰ।
ਬਾਲਕਨੀ ਨਾਲ ਵੀਰੇ ਪੂਲ ਆਗਾ ਨੀਚੇ, ਤੇ ਨਹਾਵਾਂਗੇ ਇਹਦੇ ਵਿੱਚ ਵੀ, ਅਗਲੇ ਵਲੋਗਾਂ 'ਚ ਦਿਖਾਵਾਂਗੇ।
ਆਹ ਪੂਲ ਆ ਗਿਆ ਬਾਈ, ਬਹੁਤ ਘੈਂਟ ਆ, ਬਹੁਤ ਘੈਂਟ ਚੀਜ਼ ਆ ਯਾਰ। ਤਾਂ ਕਰਕੇ ਬਾਈ ਰੁਪਈਏ ਦੋ ਪੈਸੇ ਚਾਹੀਦੀ ਵੱਧ ਲਾ ਦਿਓ, ਚੀਜ਼ ਇੱਕ ਨੰਬਰ ਹੋਵੇ। ਜਿਵੇਂ ਤੁਸੀਂ ਸਫਾਈ ਦੇਖ ਸਕਦੇ ਹੋ ਬਾਈ ਰੂਮ 'ਚ ਬਹੁਤ ਘੈਂਟ।
ਵੀਰੇ ਸਵੀਟ ਰੂਮ ਹੈਗਾ ਸਾਡਾ, ਤੇ ਕਿਉਂ ਤਰਸ ਦੇ ਕਿੱਡਾ ਵੱਡਾ ਰੂਮ ਆ ਹਨਾ।
ਹਾਂ, ਤਾਂ ਕਰਕੇ ਬਈ ਪੈਕੇਜ ਮੰਨ ਲਓ ਸਸਤੇ ਵੀ ਹੁੰਦੇ ਨੇ, 35, 40, 50 ਹਜ਼ਾਰ ਦੇ ਵੀ ਹੁੰਦੇ ਆ, ਪਰ ਆਪਣਾ ਪੈਕੇਜ ਬਈ ਮਤਲਬ ਇਹ ਤੋਂ ਡਬਲ ਹੀ ਆ, ਕਿਉਂਕਿ ਹਾਂ
ਉਹ ਜਿਹੜੇ 25-25 ਹਜ਼ਾਰ ਦੇ ਪੈਕੇਜ ਕਹਿੰਦੇ ਨੇ, ਉਹ ਕਦੇ ਨਾ ਲੈ ਕੇ ਆਓ ਵੀਰੇ, ਉਹ ਤੁਹਾਨੂੰ ਫਸਾ ਦਿੰਦੇ ਆ। ਉਸ ਤੋਂ ਡਬਲ ਖਰਚਾ ਹੁੰਦਾ।
ਉਹ ਫਸਣ ਵਾਲਾ ਸਿਸਟਮ ਹੁੰਦਾ। ਤੁਸੀਂ ਰੂਮ ਦੇਖ ਲਓ ਬਾਈ, ਇੱਧਰ ਤਿਆਰ ਹੋਣ ਨੂੰ ਇੱਧਰ ਬੈੱਡਰੂਮ ਆ ਗਿਆ, ਠੀਕ ਆ। ਤੇ ਤਾਂ ਕਰਕੇ ਬਈ ਬਜਟ ਵੱਧ ਜਾਂਦਾ। ਹੁਣ ਆਪਣਾ ਜਿਹੜਾ ਹੋਟਲ ਆ ਉਹ ਤੁਹਾਨੂੰ ਪਤਾ, ਉਹਦੀ ਵੀ ਲੋਕੇਸ਼ਨ ਦਿਖਾਈ ਆ, ਉਹ ਜਮਾ ਬੀਚ 'ਤੇ ਆ। ਆਹ ਚੀਜ਼ਾਂ ਕਰਕੇ ਖਰਚੇ ਵੱਧ ਜਾਂਦੇ ਹੁੰਦੇ ਆ, ਪਰ ਚੀਜ਼ ਇੱਕ ਨੰਬਰ ਹੀ ਹੋਵੇ। ਤੁਸੀਂ ਵਾਸ਼ਰੂਮ ਦੇਖ ਸਕਦੇ ਹੋ, ਸਫਾਈ ਚੈੱਕ ਕਰੋ।
ਆ ਦੇਖੋ ਕਿੱਡਾ ਵੀਰੇ, ਕਮਰੇ ਤੋਂ ਵੱਡਾ ਵਾਸ਼ਰੂਮ ਆ ਤਰਸ ਹਨਾ।
ਲਓ ਬਾਈ, ਨੀਂਦ ਨੂੰਦ ਕੁੱਟ ਕੇ ਅਸੀਂ ਹੋ ਗਏ ਰੈਡੀ। ਹੁਣ ਦੁਬਾਰਾ ਫੇਰ ਜਾਂਦੇ ਆ ਬਾਹਰ, ਬਾਹਰ ਦਾ ਮਾਹੌਲ ਦਿਖਾਉਣਾ ਤੁਹਾਨੂੰ ਬੀਚ ਦਾ ਤੇ ਇੱਥੋਂ ਬਾਜ਼ਾਰਾਂ ਦਾ, ਹਨਾ ਓਏ?
ਹਾਂ ਬਾਈ, ਚਲੋ let's go.
ਬੈਠੇ ਨੇ ਮੁੰਡੇ ready ਹੋਏ। ਕਿੱਧਰ ਆਵਾਂਗੇ ਹੁਣ ਆਪਾਂ? ਬੀਚ ਤੇ?
ਨਾ, ਹੁਣ ਤਾਂ ਬਾਹਲੀ ਘੈਂਟ ਚੀਜ਼ ਦਿਖਾਵਾਂਗੇ ਬਾਈ,
ਹਾਂ,
ਜਿਹੜਾ ਇੱਥੇ ਮਸ਼ਹੂਰ ਆ ਰੋਡ, ਪਤਾਇਆ ਰੋਡ।
ਓਏ ਬਈ, ਵਧੀਆ ਚੀਜ਼ਾਂ ਨੇ, ਮਤਲਬ ਮਾਰਕੀਟ ਬਹੁਤ ਸੋਹਣੀ ਆ।
ਹੈ।
ਤੇ ਮਾਰਕੀਟ ਸੋਹਣੀ ਆ ਮੈਂ ਕਿਹਾ।
ਫਿਰ ਆਪਾਂ ਗਲਤ ਗਿਆ ਯਾਰ
ਓਕੇ,
ਹੈ ਬਈ,
ਦਿਖਾਵਾਂਗੇ।
ਕੱਛੂ ਕੁੱਛੇ ਵੀ ਹੋਣਗੇ ਉੱਥੇ।
ਉਹ ਬਈ ਸਾਰਾ ਕੁਝ ਹੋਊਗਾ ਜੀ।
ਸਾਰਾ ਕੁਝ ਹੋਊਗਾ।
ना होटल से बाहर यार, मेरा वाईफाई ऑफ हो जाएगा और नेटवर्क नहीं आएगा यहाँ पे।
ਆਪਣਾ ਇੱਤਰ
मेरा सिम ऑफ है, नेटवर्क भी नहीं चलता।
ਬ੍ਰਾਂਡ ਆਪਣਾ।
मुझे डाल देता हूँ, मैं अपलोड कर देता हूँ, फिर नहीं अपलोड नहीं होगी। मैं मुझे टाइम लगेगा, 4-5 घंटे लग जाएंगे।
ਚੂਤ ਵੀ ਮਾਰਨੀ ਆ।
ਲਓ ਬਈ, ਸਾਨੂੰ ਇੱਕ ਦਿਨ ਹੋ ਗਿਆ ਉਰੇ ਆਇਆਂ ਨੂੰ, ਤੇ ਅਸੀਂ ਨੇ ਬੋਲੀ ਅੱਧੀ ਕੁ ਸਿੱਖ ਲਈ ਉਹਨਾਂ ਦੀ।
ਇੱਧਰ ਦੇ ਇਹ ਪਾਸਪੋਰਟ।
ਓਰੀਜਨਲ
ਕੀ ਗੱਲ ਹੋਈ ਸੀ?
ਬਾਹਰ
ਗੱਲ
ਓਰੀਜਨਲ।
ਬਾਈ, ਅਸੀਂ ਗਏ ਸੀ ਸਿਮ ਲੈਣ, ਤੋ ਜਦੋਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਪਾਸਪੋਰਟ। ਕੀ ਕਹਿੰਦੇ ਸੀ ਆਪਾਂ ਨੂੰ?
ਹਾਂ, ਪਾਸਪੋਰਟ ਓਰੀਜਨਲ ਦੇ।
ਓਰੀਜਨਲ ਨਾ, ਲੰਬਾ ਲੈ ਕੇ ਜਾਂਦੇ ਬਾਈ, ਜਿਵੇਂ ਗਾਣੇ ਗਾਉਂਦੇ ਹੁੰਦੇ ਆ।
ਐਂ ਬੋਲਦੇ ਨੇ।
ਉਹ ਕੀ ਕਿਹਾ ਸੀ ਉਹਨੇ ਕੋਲ? ਕੀ ਕਿਹਾ ਸੀ ਆਪਾਂ ਨੂੰ ਉੱਥੇ?
ਕੀ ਕਹਿੰਦੇ ਸੀ?
ਉੱਥੇ ਦੀ ਗੱਲ ਹੋਈ ਸੀ।
ਹਾਂ।
ਕੀ ਕਿਹਾ ਸੀ ਉਹ? ਪਤਾ ਨੀ, ਲੰਬੇ ਜਿਹੇ ਲੈ ਗਏ ਸੀ। ਕਾਫੀ ਕਾਫੀ।
ਹਾਂ, ਅਸੀਂ ਏਅਰਪੋਰਟ ਤੇ ਪਹੁੰਚੇ ਬਾਈ, ਏਅਰਪੋਰਟ ਤੇ ਕਹਿੰਦੇ ਆ ਕੇ ਸਾਨੂੰ, ਸਾਨੇ ਕਿਹਾ ਵਨ ਨੈਸਕੈਫੇ, ਕਹਿੰਦੇ ਹਾਂ ਹਾਂ ਕਾਫੀ।
ਹਾਂ ਹਾਂ, ਕਾਫੀ ਕਾਫੀ।
ਬਾਲੇ ਬੁਰੇ ਲੱਗਦੇ ਨੇ ਐ ਬੋਲਦੇ।
ਚੱਲ ਓਏ।
ਲਓ ਜੀ, ਇਹ ਹੈਗਾ ਹੋਟਲ ਦੇ ਬਾਹਰ ਦਾ ਮਾਹੌਲ। ਬਾਬੂ ਉਰੇ ਬਣੇ ਫਿਰਦੇ ਨੇ ਮਾਰਸ਼ਲ ਦਾ ਜਾ ਕੇ। ਜੀ ਲੱਗ ਰਿਹਾ ਹੈਗਾ ਉਰੇ, ਪਹਿਲਾਂ ਤਾਂ ਥੱਕੇ ਜੇ ਪਏ ਸੀ।
ਬਾਈ ਅਸਲ 'ਚ ਜੀ ਪਤਾ ਕਿਉਂ ਲੱਗ ਰਿਹਾ? ਰੌਣਕ ਹੀ ਹੁਣ ਹੋਈ ਆ ਇੱਥੇ।
ਹਾਂ, ਰੌਣਕ ਵੀ ਉਦੋਂ ਸਿਰ ਸੁਰ ਜਦ ਹੋਣ ਲੱਗ ਗਿਆ ਸੀ, ਥੱਕੇ ਪਏ ਸੀ।
ਥਾਈਲੈਂਡ ਦਾ ਸਿਸਟਮ ਇਹ ਆ, 5 ਵਜੇ ਇੱਥੇ ਬਾਈ ਕੰਮ ਭਖਦਾ ਸਟਾਰਟ ਹੁੰਦਾ। ਦਿਨੇ ਤਾਂ ਤੁਹਾਨੂੰ ਐ ਲੱਗੂਗਾ ਵੀ ਕਿੱਥੇ ਆ ਗਏ, ਪਰ ਇਹ ਟਾਈਮ ਯਾਰ ਅਸੀਂ ਹੁਣੇ ਰੂਮ ਚੋਂ ਬਾਹਰ ਨਿਕਲੇ ਆ। ਕਿਉਂ ਤਰਸੇ?
ਹਾਂ, ਆ ਮਾਰਕੀਟ 'ਚ ਐਂਟਰ ਹੋ ਗਏ ਆਪਾਂ। ਇੱਧਰ ਰੋਡ ਕ੍ਰਾਸ ਕਰਕੇ ਦਿਖਾਉਣਾ ਤੁਹਾਨੂੰ ਅੱਗੇ।
ਬੇਬੀ ਟੂ ਆ ਬਈ ਮੋਹਾਲੀ ਦਾ।
ਆਹ ਦੇਖੋ ਖਾਣ ਪੀਣ ਵਾਲੀਆਂ ਚੀਜ਼ਾਂ ਸਾਰੀਆਂ।
ਚੱਲ ਚੱਲ ਤਰ
ਲਓ ਵੀ, ਇੱਥੇ ਆ ਗਏ ਸੀ ਸਿਮ ਲੈਣ।
ਇੱਧਰ ਦੀ 30 GB, 30 GB Passport ਯਾ ਬਣਾਈ ਜਾਂਦਾ ਇਹ ਸਾਰਾ ਹੈ।
30 GB. Passport. 1 2 3 1.
1 1
ਇਹ
this one.
Yeah.
30 GB.
Yeah.
Okay, Bangkok 250.
Price? 250.
Network is good?
Network full 4 5G.
Signal.
Good network.
5G.
5G.
Yeah.
ਹਾਂ।
How Thailand?
Thailand, yeah.
Bangkok.
Okay.
Yes.
Activate.
Yeah.
ਹਾਂ, 50 GB ਲੈ ਲਾ ਚੱਲ, 50 ਮੈਂ ਵਰਤਾ ਕਰੂੰਗਾ।
Now activate.
ਮੇਰੀ ਗੱਲ ਸੁਣ।
ਹਾਂ।
ਆਪਾਂ ਨੂੰ ਮੁੱਕਣੀ ਨਹੀਂ ਹੈਗੀ 30 ਜੀਬੀ, ਕਿਉਂਕਿ ਆਪਾਂ ਨੇ ਪਤਾ ਕੀ ਕਰਨਾ?
ਚਲੋ ਲੈ ਲਓ। ਸਹੀ ਹੈ, ਸਹੀ। ਚਲੋ ਟਾਈਮ
ਆਪਾਂ ਨੇ ਫਾਲਤੂ ਯੂਜ਼ ਕਰਨਾ।
ਆਪਾਂ ਨੇ ਕੰਮ ਹੀ ਕਰਨਾ ਬਸ।
ਚਲੋ ਚਲੋ ਚਲੋ, ਟਾਈਮ ਨਹੀਂ ਖਰਾਬ ਕਰਨਾ।
ਇੱਕ ਆਪਣੇ ਕੋਲ ਜੇ ਜੀਬੀ ਵੱਧ ਆ ਗਈ, ਆਪਾਂ ਫੋਨ ਤੇ ਨੈਟ ਚਲਾਈ ਜਾਵਾਂਗੇ। ਨੈਟ ਬੰਦ ਰੱਖੋ, ਆਪਾਂ ਇੱਥੇ ਬਹੁਤ ਕੁਝ ਕੱਢਣਾ।
ਹਾਂ ਹਾਂ,
Okay.
okay.
Yes, okay.
For you.
35 ਆ
Yeah.
ਕੀ ਹੋ ਗਿਆ?
35 ਜੀਬੀ ਦੇਤੀ ਬਾਬੂ ਨੇ।
ਓਕੇ, ਹੁਣੀ ਚੱਲ ਪੂ ਇਹ।
ਹਾਂ, activate now, now, now activate.
Now activate.
Thank you, ਧੰਨਵਾਦ।
Activate. Okay.
ਯਾ
Yeah.
ਫਿਰ ਕੀ ਲਈ ਜਾਂਦੇ ਨੇ?
Wait, wait, wait.
Vlogging.
50.
50.
Yeah.
ਯਾ।
ਠੰਡਾ ਬਣੀ ਹੈ ਬਈ ਜੇ ਬਈ ਮੋਬਾਈਲ ਬਹੁਤ ਘੈਂਟ ਮਾਰਦਾ ਬਾਈ ਜੇ।
Thank you, sir.
Okay
Thank you.
Thank you.
Okay.
ਬਈ ਆਪਣਾ ਭਰਾ ਇੱਥੇ ਥਾਈਲੈਂਡ 'ਚ ਦੇਖਨੇ ਮੋਬਾਈਲ ਬਣਾਉਣੇ ਬਾਈ ਨਾਲ ਕੰਟੈਕਟ ਕਰੋ। ਧੰਨਵਾਦ।
ਆ ਜਾਓ।
ਓਏ ਉਰੇ ਤਾਂ ਆਪ ਹੁਸਨ ਦੇਖ ਲੈ।
ਚੱਲ ਪਏ ਬਾਈ ਮੁੰਡੇ ਬੀਚ ਵੱਲ, ਬੀਚ ਕਨੀ ਨੂੰ ਚੱਲਿਆ ਹੁਣ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ। ਲਓ ਬਈ ਦੇਖੋ ਸ਼ਾਮ ਨੂੰ ਬੀਚ ਦੇ ਨਜ਼ਾਰੇ।
ਭੈਣ ਚਲਾਵੇ ਢਾਈ ਹੋਰ ਲਾ ਦਾਂਗੇ ਯਾਰ। ਉਹ ਇਹਦਾ
ਬੱਲਾ ਬੱਲਾ ਬੱਲਾ। ਲਓ ਬਾਈ, ਸਾਨੂੰ ਲੱਗ ਗਈ ਭੁੱਖ, ਹੁਣ ਸ਼ਾਮ ਦੀ ਰੋਟੀ ਖਾਂਦੇ ਹਾਂ ਅਸੀਂ ਇੱਥੇ ਆਪਣਾ ਪੰਜਾਬੀ ਢਾਬੇ 'ਚ ਆਏ ਹਾਂ। ਇੱਥੇ ਰੋਟੀ ਖਾ ਕੇ ਫਿਰ ਜਾਵਾਂਗੇ ਅੱਗੇ। ਆ ਗਈ ਦਾਲ ਮੱਖਣੀ ਤੇ ਆਪਣਾ ਰੋਟੀ, ਬਹੁਤ ਘੈਂਟ ਲੱਗ ਰਹੀ ਆ ਦੇਖਣ 'ਚ ਤਾਂ, ਬਾਕੀ ਖਾ ਕੇ ਦੱਸਾਂਗੇ ਤੁਹਾਨੂੰ ਟੇਸਟ ਇਹਦਾ। ਲਓ ਬਾਈ, ਜੇ ਕਿਸੇ ਨੇ ਵੀ ਥਾਈਲੈਂਡ ਆਉਣਾ ਨਾ, ਬੀਚ ਤੋਂ ਥੋੜੀ ਜਿਹੀ ਦੂਰ ਆਹ ਰੈਸਟੋਰੈਂਟ ਆ ਇੰਡੀਅਨ, ਬਹੁਤ ਘੈਂਟ ਫੂਡ ਆ ਪਤਾਇਆ 'ਚ। ਚੱਲੀ ਜਾਂਦੇ ਆ ਬਾਈ ਇੱਧਰ ਅਸੀਂ ਸਿੱਧਾ ਸੜਕ ਤੇ।
ਆ ਦੇਖੋ ਬਈ, ਸਾਡੀ ਲਾਈਨ ਦਾ ਬੰਦਾ ਮਿਲ ਗਿਆ ਸਾਨੂੰ।
ਆਹ ਦੇਖੋ,
ਦਲਦਾਰੀ ਗਈ।
ਆਹ ਬਿੱਲੀ ਬੈਠੀ ਆ ਇਹਦੀ ਲਵੇ, ਆਹ ਗਾਉਣ ਲੱਗ ਰਿਹਾ।
ਗੁੱਡ ਗੁੱਡ।
ਦੂਜਾ ਕੈਮਰਾ ਕਰਕੇ ਲਵੇ ਜਾ।
ਨਾਈਸ।
ਲਵੇ ਆ, ਮੈਂ ਕਿ ਵੜਦਾ ਉਹ ਅਮਰਿੰਦਰ ਕੇ ਸਾਈਆਂ ਨਾ।
ਵਾਹ ਸਟਾਪ ਦੇ ਉਹ ਚਾਹਦਾ ਆਪਦੀ ਮਸਤੀ ਜਾ। ਚਲੋ ਆਜੋ।
ਅਮਰਿੰਦਰ ਕੇ ਲਗਾ ਦੇ।
ਲਓ ਬਈ, ਅਸੀਂ ਬਹਿ ਗਏ ਗੱਡੀ 'ਚ, ਜਾਂਦੇ ਹੋਏ ਦੂਰ ਲੱਗਿਆ ਸਾਨੂੰ, ਫਿਰ ਅਸੀਂ ਬੈਠ ਗਏ।
4-5 ਕਿਲੋਮੀਟਰ ਸੀ, 2-3 ਕਿਲੋਮੀਟਰ।
2-3 ਕਿਲੋਮੀਟਰ ਦਾ ਅਸੀਂ ਆ ਗਏ ਸੀ ਤੁਰ ਕੇ।
ਲੰਮੀ ਫੋਟੋ ਸ਼ੂਟ ਕੱਢ ਦੇ।
ਹਾਂ ਹਰਸ਼। ਲਓ ਬਈ, ਆਹ ਆ ਗਿਆ ਮੇਨ ਵਾਕਿੰਗ ਸਟਰੀਟ।
ਆ ਗਈ ਇੱਥੋਂ ਦੀ ਸਭ ਤੋਂ ਫੇਮਸ ਜਗ੍ਹਾ ਬਲਕਿੰਗ ਸਟਰੀਟ। ਆਪਾਂ ਦਿਖਾਉਣੇ ਆ ਤੁਹਾਨੂੰ ਸਾਰਾ ਇਹ ਅੱਗੇ ਚੱਲ ਕੇ।
ਚੱਲ ਤੂੰ ਦੱਸ ਦੇ।
ਇਹ ਆ ਗਿਆ ਬਾਈ ਕਲੱਬੀ ਏਰੀਆ, ਕਲੱਬ ਨੇ ਆ ਸਾਰੇ ਆਲੇ ਦੁਆਲੇ, ਆਪਦੀ ਆਪਦੀ ਐਡਵਰਟਾਈਜ਼ਮੈਂਟ ਲਈ ਖੜੇ ਨੇ ਇੱਥੇ, ਹੋਰ ਕੋਈ ਖਾਸ ਗੱਲ ਨਹੀਂ ਹੈਗੀ ਇੱਥੇ। ਇਹ ਆ ਕਲੱਬ ਨੇ ਸਾਰੇ ਆਲੇ ਦੁਆਲੇ, ਹੋਰ ਹੀ ਚੱਲ ਰਹੇ ਨੇ ਇੱਥੇ ਗਾਣੇ ਜੇ। ਆਪਾਂ ਨੇ ਛੱਡ ਤੇ ਆਪਣੇ ਪੰਜਾਬੀ ਗਾਣੇ।
ਸੋ ਨਾਈਸ। ਦੇਖ,
ਆਹ ਦੇਖੋ ਬਈ ਡਿਸ਼, ਸਭ ਤੋਂ ਤਕੜੀ ਡਿਸ਼ ਆ। ਮਗਰਮੱਛ ਨੇ ਇਹ, ਮਗਰਮੱਛਾਂ ਦੇ ਸਿਰ ਨੇ ਇਹ। ਇਹ ਲੋਕ ਬਹੁਤ ਸ਼ੌਕੀਨ ਨੇ ਆਹ ਚੀਜ਼ ਖਾਣ ਦੇ। ਆਹ ਦੇਖੋ, ਤੇ ਆਹ ਚੀਜ਼ਾਂ ਆਮ ਨੇ ਇੱਥੇ, ਕੀੜੇ ਮਕੌੜੇ ਸਾਰਾ ਸਿਸਟਮ ਇਹ ਇੱਦਾਂ ਹੀ ਪਿਆ ਹੁੰਦਾ ਗਾ ਇੱਥੇ ਸਾਰਾ, ਰੇਹੜੀਆਂ ਲੱਗੀਆਂ ਹੋਈਆਂ ਨੇ ਇੱਥੇ। ਆਹ ਦੇਖੋ, ਆਹ ਮਗਰਮੱਛ ਐਵੇਂ ਮਾਰਿਆ ਇਹਨਾਂ ਨੇ ਸਾਰਾ, ਇਹ ਸਾਹਮਣੇ ਹੀ ਕੀਤਾ ਹੋਇਆ ਸਾਰਾ ਕੰਮ ਇਹਦਾ। ਤੇ ਆਹ ਪਿਆ ਦੇਖੋ, ਇਹ ਖਾਂਦੇ ਨੇ ਬਈ, ਇਹ ਚੀਜ਼ਾਂ ਖਾਣ ਦੇ ਸ਼ੌਕੀਨ ਨੇ ਇੱਧਰਲੇ ਲੋਕ।
ਆਇਓ ਚੱਲੀਏ ਕਿਤੇ ਪੈ।
ਲਓ ਵੀ, ਆਹ ਹੈਗਾ ਕੋਕੋ ਮਾਲ।
जा रहा उधर से चलाओ आओ।
ਮਾਲ 'ਚ ਜਾਂਦੇ ਆ, ਕੀ ਸਿਸਟਮ ਆ ਦੇਖਾਉਂਦੇ ਆ ਤੁਹਾਨੂੰ। ਟੇਚੀ ਆਪਣੀ ਚੀਜ਼ ਮੱਥੇ ਲੱਗ ਗਈ ਪਹਿਲੀ ਵੜਦਿਆਂ ਨੂੰ।
ਉਹ ਆ ਪਿਆ ਓਏ।
ਲਿਓਰ
ਹੋਰ ਦੇਖੀ ਉਹਦੇ ਨਾਲ ਦੀ ਆਪਣੇ ਨਾਲ ਦਾ।
ਆ ਮਾਲ ਚ ਐਂਟਰ ਹੋ ਗਏ ਬਈ। ਮਾਲ ਘੈਂਟ ਆ ਬਈ ਪੂਰਾ।
ਇੱਥੇ ਆਪਣੇ ਵਾਲੇ ਮੌਲਾਂ ਵਾਂਗੂ ਬੇਕਾਰ ਜਿਹੀਆਂ ਚੀਜ਼ਾਂ ਨਹੀਂ ਹੈਗੀਆਂ, ਸਾਰੀਆਂ ਘੈਂਟ ਨੇ ਬਈ ਚੀਜ਼ਾਂ। ਆਹ ਤੁਸੀਂ ਦੇਖ ਸਕਦੇ ਹੋ, ਕੱਪੜੇ ਹੋ ਗਏ, ਬੂਟ ਹੋ ਗਏ, ਕੋਈ ਵੀ ਚੀਜ਼ ਆ, ਪੂਰੀਆਂ ਘੈਂਟ ਚੀਜ਼ਾਂ ਨੇ, ਪੂਰੇ ਘੈਂਟ। ਜਿਹੇ ਜਿਹੇ ਮਰਜ਼ੀ ਕੱਪੜੇ ਲੈ ਲਓ ਇੱਥੋਂ। ਆਹ ਫੰਕੀ ਸਾਰੇ, ਸਾਰੀਆਂ ਘੈਂਟ ਚੀਜ਼ਾਂ ਨੇ। ਤੇ ਹੁਣ ਆਪਾਂ ਇੱਥੋਂ ਚੱਲੇ ਹਾਂ ਰੂਮ ਵੱਲ। ਆਹ ਲੱਗੀਆਂ ਹੋਈਆਂ ਨੇ ਇੱਥੇ ਬਈ ਸਵਾਰੀਆਂ ਢੋਣ ਵਾਸਤੇ ਗੱਡੀਆਂ ਜਿਹੀਆਂ, ਆਟੋ ਨਹੀਂ ਹੈਗੇ ਉਰੇ, ਆਹ ਨੇ।
ਆ ਵੀ ਮਿਲਦਾ ਬ్రో ਇੱਥੇ, ਪਰ ਮਹਿੰਗਾ ਆ, ਕੋਸਟਲੀ ਆ।
ਗੋਲ ਗੱਪੇ 150 ਰੁਪਏ ਦੇ ਨੇ ਬਈ 6। ਜਿਵੇਂ ਅਸੀਂ ਪਹਿਲਾਂ ਰੋਟੀ ਖਾਧੀ ਆ, 150 ਰੁਪਏ ਦੀ ਇੱਕ ਰੋਟੀ ਆ।
ਕਹਿੰਦੇ ਕਿ ਪਾਣੀ ਮਿੱਠਾ ਹੋਊਗਾ।
ਮਹਿੰਗਾ ਬਹੁਤ ਆ ਸਿਸਟਮ।
ਲਓ ਵੀ, 12:30 ਹੋ ਗਏ ਰਾਤ ਦੇ। ਇਹ ਰਾਤ ਦਾ ਨਜ਼ਾਰਾ ਹੈਗਾ ਥਾਈਲੈਂਡ ਬੀਚ ਦਾ। ਸਾਰੇ ਕਿਤੇ ਫਿਰ ਗਏ ਅਸੀਂ, ਜਿੰਨਾ ਫਿਰਿਆ ਗਿਆ ਸਾਥੋਂ ਓਨਾ ਫਿਰ ਗਏ ਅੱਜ ਅਸੀਂ। ਕੱਲ ਨੂੰ ਫਿਰ ਤਿਆਰੀ ਆ।
ਥੱਕ ਗਏ ਬਾਈ, ਪੈਂਜਣੀਆਂ ਐਡੀਆਂ ਐਡੀਆਂ ਹੋ ਗਈਆਂ ਕਿਉਂ ਤਰਸੇ।
ਜਿੰਨਾ ਫਿਰਿਆ ਗਿਆ ਓਨਾ ਫਿਰ ਗਏ ਅਸੀਂ। ਵਿਸ਼ਾਲ ਸਮੁੰਦਰ ਦੇ ਨਜ਼ਾਰੇ ਬਈ, ਰਾਤ ਨੂੰ 1 ਵਜੇ ਸਮੁੰਦਰ ਕੇ ਨਜ਼ਾਰੇ, ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼ ਫੀਲ ਕਰੋ।
ਬਹੁਤ ਸਵਾਦ ਆ ਰਿਹਾ।
ਬੱਲੇ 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 ਬੱਲੇ।
ਲਓ ਵੀ, ਫਰੈਂਡ ਬਣ ਗਏ ਇੱਥੇ ਸਾਡੇ।
You have YouTuber?
Hello. Back camera ਕਰ।
India.
Yeah. This from
ਆ ਗਏ ਜੀ ਹੋਟਲ ਆਪਾਂ, 3 ਵੱਜ ਗਏ ਸਹੀ, ਰਾਤ ਦੇ ਲਾ ਲਓ, ਸਵੇਰ ਦੇ ਲਾ ਲਓ, 3 ਵੱਜ ਗਏ ਤੇ ਆਪਾਂ ਹੁਣ ਜਾ ਰਹੇ ਹਾਂ ਰੂਮ 'ਚ।
Yeah.
Yeah, nice. Holidays?
No, I live in Vietnam.
Okay.
Visa run.
Okay.
Yeah.
Yeah, nice.
Every now and again I got to leave the country and get a new visa.
Nice to meet you.
And you.
ਇੱਧਰ ਜਾ ਕੇ ਆਪਣਾ ਰੂਮ ਪੰਜਵੇਂ ਫਲੋਰ ਤੇ 508 ਨੰਬਰ ਰੂਮ ਆ ਆਪਣਾ।
ਚੰਗੀ ਤਰ੍ਹਾਂ ਯਾਦ ਆ ਨਾ ਆਵੇ।
ਲਓ ਜੀ, ਬਲੌਗ ਦੀ ਇੱਥੇ ਸਮਾਪਤੀ ਆ। ਹੁਣ ਅਸੀਂ ਸੋਵਾਂਗੇ, ਸਵੇਰੇ ਉੱਠ ਕੇ ਤੁਹਾਨੂੰ ਹੋਰ ਲੋਕੇਸ਼ਨਾਂ 'ਤੇ ਲੈ ਕੇ ਜਾਵਾਂਗੇ, ਇੰਜੋਇਮੈਂਟ ਦਿਖਾਵਾਂਗੇ ਕੀ ਕੀ ਕੀਤਾ ਅਗਲੇ ਦਿਨ। ਸਾਨੂੰ ਵੀ ਨਹੀਂ ਪਤਾ ਹਾਲੇ, ਅਸੀਂ ਵੀ ਸੋਚਾਂਗੇ ਵੀ ਕਿੱਥੇ ਜਾਣਾ, ਹਲੇ ਲੋਕੇਸ਼ਨ ਦੇਖਾਂਗੇ ਕੋਈ ਵੀ, ਕੋਈ ਇੱਥੇ ਫੇਮਸ ਅਤੇ ਸੋਹਣੀ ਜਗ੍ਹਾ ਕਿਹੜੀ ਆ, ਉੱਥੇ ਲੈ ਕੇ ਚੱਲਾਂਗੇ ਤੁਹਾਨੂੰ ਕੱਲ੍ਹ ਨੂੰ। ਅਤੇ ਬਲੌਗ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।